ਹੋਲੀ ਦੇ ਤਿਉਹਾਰ ਤੇ ਅਮਨ ਅਤੇ ਕਾਨੂੰਨ ਦੀ ਸਥਿਤੀ ਨੂੰ ਬਣਾਈ ਰੱਖਣ ਲਈ ਦਿਨ ਚੜ੍ਹਦੇ ਹੀ ਬਠਿੰਡਾ ਪੁਲਿਸ ਵੱਲੋਂ ਫਲਾਈਂਗ ਮਾਰਚ ਕੱਢਿਆ ਗਿਆ। ਸ਼ਹਿਰ ਦੇ ਵੱਖ-ਵੱਖ ਮੁੱਖ ਮਾਰਗਾਂ ਤੋਂ ਹੁੰਦਾ ਹੋਇਆ ਬਾਜ਼ਾਰ ਵਿੱਚ ਦੀ ਇਹ ਸ਼ਹਿਰ ਦੀਆਂ ਵੱਖ-ਵੱਖ ਕਲੋਨੀਆਂ ਵਿੱਚ ਦੀ ਗੁਜ਼ਰਿਆ। ਇਸ ਮੌਕੇ ਡੀਐਸਪੀ C2 Sarabjit Singh ਨੇ ਦੱਸਿਆ ਕਿ ਹੋਲੀ ਦੇ ਤਿਉਹਾਰ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਤਾਂ ਜੋ ਇਹ ਤਿਉਹਾਰ ਲੋਕ ਅਮਨ ਅਤੇ ਸ਼ਾਂਤੀ ਨਾਲ ਮਨਾ ਸਕਣ। ਇਸ ਮੌਕੇ ਉਹਨਾਂ ਨੇ ਸਮਾਜ ਵਿਰੋਧੀ ਅਨਸਰਾਂ ਨੂੰ ਤਾਕੀਦ ਕੀਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ। ਜੇਕਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ 30 ਵਿਸ਼ੇਸ਼ ਨਾਕੇ ਲਗਾਏ ਗਏ। ਇਸ ਤੋਂ ਇਲਾਵਾ ਇਹਨਾਂ ਨਾਕਿਆਂ ਤੇ ਹਰ ਆਉਣ ਜਾਣ ਵਾਲਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਵੱਲੋਂ ਹੁੱਲੜਬਾਜ਼ਾਂ ਨੂੰ ਚੇਤਾਵਨੀ ਦਿੱਤੀ ਕਿ ਹੋਲੀ ਰੰਗਾਂ ਦਾ ਤਿਉਹਾਰ ਹੈ, ਜੇਕਰ ਕੋਈ ਇਸ ਰੰਗਾਂ ਦੇ ਤਿਉਹਾਰ ਵਿੱਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ ਹੋਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਐਸਐਸਪੀ ਬਠਿੰਡਾ ਸਰ ਦੀ ਹਦਾਇਤਾਂ ਅਨੁਸਾਰ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਇਸ ਟਾਈਮ ਇੱਕ ਫਲੈਗ ਮਾਰਚ ਕਰ ਰਹੇ ਹਾਂ। ਬੇਸਿਕਲੀ ਸ਼ਹਿਰ ਦੇ ਲਾਅ ਐਂਡ ਆਰਡਰ ਨੂੰ ਓਵਰਆਲ ਸ਼ਾਂਤੀ ਬਣਾਏ ਰੱਖਣ ਦੇ ਮਕਸਦ ਨਾਲ ਅਸੀਂ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਜੀ।
ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਊਗੀ ਹੋਲੀ ਦੇ ਦਿਨ
ਨਹੀਂ, ਉਸ ਸੰਬੰਧੀ ਸਾਡੇ ਜੀ ਪੂਰੇ ਪ੍ਰਬੰਧ ਨੇ। ਅੱਜ ਬਠਿੰਡਾ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਸਪੈਸ਼ਲੀ ਸ਼ਹਿਰ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਗਈਆਂ ਹਨ। ਸਾਰੇ ਪੁਆਇੰਟਸ ਪਹਿਲਾਂ ਹੀ ਅਸੀਂ ਸਿਲੈਕਟ ਕਰਕੇ ਉਸ ਹਿਸਾਬ ਨਾਲ ਲਗਾਏ ਗਏ ਹਨ। ਇਸ ਤੋਂ ਇਲਾਵਾ ਸਰਪ੍ਰਾਈਜ਼ ਚੈਕਿੰਗਸ ਹੈ ਜਿਹੜੀਆਂ ਜਾਂ ਸਰਪ੍ਰਾਈਜ਼ ਨਾਕਾਬੰਦੀ ਹੈ, ਉਹ ਵੀ ਸਾਡੇ ਵੱਲੋਂ ਅੱਜ ਕੀਤੀਆਂ ਜਾਣੀਆਂ ਤਾਂ ਜੋ ਇਸ ਤਿਉਹਾਰ ਦੇ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਜਾਂ ਹੁੱਲੜਬਾਜ਼ੀ ਨਾ ਆਵੇ। ਇੱਕ ਸਾਡਾ ਮੈਸੇਜ ਵੀ ਹੈ ਜੀ ਇਹ ਮੀਡੀਆ ਦੇ ਜਰਾ ਸਾਰਿਆਂ ਨੂੰ ਵੀ ਠੀਕ ਹੈ, ਇੱਕ ਤਿਉਹਾਰ ਹੈ ਆਪਣਾ, ਕੋਈ ਇੰਜੋਏ ਕਰੇ, ਸਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ ਨਹੀਂ ਪ੍ਰੋਬਲਮ, ਬਟ ਇਹ ਹੈ ਵੀ ਹੁੱਲੜਬਾਜ਼ੀ ਕਰਕੇ ਕਿਸੇ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਅਗਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਜਾਂ ਗੱਲਬਾਤ ਸਾਡੇ ਸਾਹਮਣੇ ਆਉਂਦੀ ਹੈ ਤਾਂ ਫਿਰ ਉਹਦੀ ਸਖਤ ਤੋਂ ਸਖਤ ਉਹਦਾ ਐਕਸ਼ਨ ਲਿਆ ਜਾਊਗਾ ਜੀ ਉਹਦੇ ਖਿਲਾਫ।
ਸਿੰਥੈਟਿਕ ਰੰਗ ਵੀ ਕੁਝ ਲੋਕ ਵਰਤਦੇ ਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਦੇਖੋ, ਇਸ ਸੰਬੰਧੀ ਸਿਵਲ ਡਿਪਾਰਟਮੈਂਟਸ ਦੀਆਂ ਵੀ ਟੀਮਾਂ ਹੈਗੀਆਂ ਜੀ ਜੋ ਚੈੱਕ ਕਰਨਗੀਆਂ। ਅਗਰ ਇਸ ਤਰ੍ਹਾਂ ਦੀ ਗੱਲਬਾਤ ਆਉਂਦੀ ਹੈ ਤਾਂ ਫਿਰ ਬਣਦੀ ਕਾਰਵਾਈ ਕੀਤੀ ਜਾਊਗੀ।
ਜੇ ਕੋਈ ਉਲੰਘਣਾ ਕਰਦਾ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ ਤੁਹਾਡੇ ਵੱਲੋਂ?
ਦੇਖੋ ਜੀ, ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਲਵਾਂਗੇ ਜੀ, ਬਾਕੀ ਡਿਪੈਂਡ ਕਰਦਾ ਹੈਗਾ ਵੀ ਉਸ ਮੌਕੇ ਤੇ ਕੀ ਹੁੰਦਾ ਹੈਗਾ, ਤਾਂ ਫਿਰ ਅਕੋਰਡਿੰਗਲੀ ਜਿਹੋ ਜਿਹੀ ਗੱਲ ਹੈ ਫਿਰ ਉਸੀ ਅਸੀਂ ਕਾਰਵਾਈ ਕਰਾਂਗੇ।
ਕਿੰਨੇ ਕੁ ਨਾਕੇ ਲਗਾਏ ਜਾਣਗੇ ਅੱਜ ਸ਼ਹਿਰ?
ਸਿਟੀ 1 ਤੇ ਅਗਰ ਸ਼ਹਿਰ ਸ਼ਹਿਰ ਦੀ ਗੱਲ ਕਰੀਏ ਤਾਂ ਸਿਟੀ 1 ਤੇ ਸਿਟੀ 2 ਦੇ ਵਿੱਚ ਕਰੀਬ ਸਬ ਡਿਵੀਜ਼ਨ ਦੇ ਏਰੀਆ ਦੇ ਵਿੱਚ ਕਰੀਬ 30 ਨਾਕੇ ਤਾਂ ਸਿਰਫ ਸ਼ਹਿਰ ਦੇ ਵਿੱਚ ਹੀ ਹਨ। ਇਸ ਤੋਂ ਇਲਾਵਾ surprise law and order teams ਹੈ, ਫੁੱਟ ਪੈਟਰੋਲਿੰਗ ਦੀਆਂ ਟੀਮਾਂ ਵੱਖਰੀਆਂ ਨੇ, ਉਹ ਆਪਣਾ ਵੱਖਰਾ ਮਾਰਚ ਕਰਨਗੀਆਂ। ਤੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤਕਰੀਬਨ 50 ਨਾਕੇ ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਹੋ ਜਾਣੇ ਆ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।